ਜਿਹੜੇ ਮੇਰੇ ਭੈਣ ਭਰਾ ਕੋਈ ਜ਼ਿੰਦਗੀ ਤੋਂ ਦੁਖੀ ਆ, ਕਿਸੇ ਦਾ ਕੰਮ ਨਹੀਂ ਚੱਲਦਾ ਉਹ ਦੁਖੀ ਆ, ਕੋਈ ਤਨ ਤੋਂ ਦੁਖੀ ਆ, ਕਿਸੇ ਤਰ੍ਹਾਂ ਦੀ ਉਹਨੂੰ ਬਿਮਾਰੀ ਆ ਜਾਂ ਕੋਈ ਮਨ ਤੋਂ ਦੁਖੀ ਆ, ਤਾਂ ਮੇਰੀ ਬੇਨਤੀ ਆ ਹੱਥ ਜੋੜ ਕੇ, ਤੁਸੀਂ ਕੋਈ ਗੁਰੂ ਲੱਭ ਲਓ ਪੂਰਾ, ਗੁਰੂ ਲੱਭ ਕੇ ਤੇ ਉਹਦੀ ਸ਼ਰਨ ਵਿੱਚ ਚਲੇ ਜਾਓ। ਗੁਰੂ ਲੱਭਿਓ ਉਹ ਜਿਹਦੇ ਭੰਡਾਰ ਭਰੇ ਵੀ ਹੋਣ, ਉਹਨੂੰ ਦੇਣ ਦਾ ਹੁਕਮ ਵੀ ਹੋਵੇ। ਗੁਰੂ ਨੂੰ ਖੁਸ਼ ਕਰਨ ਦੀ ਲੋੜ ਨਹੀਂ, ਆਪਾਂ ਗੁਰੂ ਨੂੰ ਖੁਸ਼ ਨਹੀਂ ਕਰ ਸਕਦੇ ਐਡੀ ਜਲਦੀ, ਕਿਉਂਕਿ ਆਪਾਂ ਦੁਨਿਆਵੀ ਜੀਵ ਆ। ਆਪਾਂ ਕੀ ਕਰਨਾ? ਆਪਾਂ ਉਹਦੀ ਸੰਗਤ ਨੂੰ ਖੁਸ਼ ਕਰਨਾ। ਗੁਰੂ ਦੀ ਸ਼ਰਨ ਵਿੱਚ ਜਾਓਗੇ ਤਾਂ ਗੁਰੂ ਦੱਸੂਗਾ ਵੀ ਮੈਨੂੰ ਕਿੱਦਾਂ ਖੁਸ਼ੀ ਮਿਲਣੀ ਆ। ਗੁਰੂ ਦੇ ਲੱਤਾਂ ਪੈਰ ਨਹੀਂ ਆਪਾਂ ਕੁੱਟਣੇ। ਆਪਾਂ ਉਹਦੀ ਸ਼ਰਨ ਵਿੱਚ ਜਾ ਕੇ ਆਪਾਂ ਸਿੱਖਣਾ ਵਾ, ਆਪਾਂ ਉਹਦੀ ਸੰਗਤ ਹੈ ਜਿਹੜੀ, ਉਹਨੂੰ ਕਿੱਦਾਂ ਖੁਸ਼ ਰੱਖਣਾ। ਗੁਰੂ ਦੀ ਸੰਗਤ ਵਿੱਚ ਐਡੀ ਤਾਕਤ ਆ, ਇੰਨੀ ਉਹਦੇ ਵਿੱਚ ਤਾਕਤ ਹੈ ਗੁਰੂ ਦੀ ਸੰਗਤ ਵਿੱਚ ਕਿ ਜੇ ਤੁਹਾਨੂੰ ਗੁਰੂ ਕੁਝ ਨਹੀਂ ਵੀ ਦੇਣਾ ਚਾਹੁੰਦਾ, ਤੁਹਾਡੇ ਕਰਮਾਂ 'ਚ ਨਹੀਂ ਹੈ, ਉਹ ਸੰਗਤ ਵਿੱਚ ਇੰਨੀ ਤਾਕਤ ਹੈ ਕਿ ਉਹ ਗੁਰੂ ਕੋਲੋਂ ਬਖਸ਼ਾ ਕੇ ਤੁਹਾਨੂੰ ਦੇ ਸਕਦੀ ਆ। ਐਡੀ ਉਹਦੇ ਵਿੱਚ ਤਾਕਤ ਆ। ਆਹ ਮੇਰਾ ਹੀ ਤੁਸੀਂ ਦੇਖ ਲਓ, ਬਹੁਤ ਛੋਟੀ ਸੋਚ ਸੀ ਮੇਰੀ, ਛੋਟਾ ਜਿਹਾ ਕੰਮ ਸੀ, ਛੋਟਾ ਮੈਂ ਬੰਦਾ ਸੀ। ਜਦੋਂ ਦਾ ਉਸ ਪ੍ਰਮਾਤਮਾ ਨੇ ਸੰਗ ਕਰਾਇਆ ਇਸ ਸੰਗਤ ਦਾ, ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਨਾ ਮਨ ਤੋਂ ਦੁਖੀ ਆ, ਨਾ ਤਨ ਤੋਂ ਦੁਖੀ ਆ, ਨਾ ਪੈਸੇ ਤੋਂ, ਕਿਸੇ ਚੀਜ਼ ਤੋਂ ਦੁਖੀ ਨਹੀਂ। ਮੈਂ ਬਹੁਤ ਬਾਗੋ ਬਾਗ ਆ। ਇਸ ਕਰਕੇ ਗੁਰੂ ਦੀ ਸੰਗਤ ਵਿੱਚ ਆ ਜਾਓ, ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣ ਦੇਣਾ ਇਹਨੇ। ਸ਼ਰਤ ਇਹ ਹੀ ਆ, ਗੁਰੂ ਨੂੰ ਖੁਸ਼ ਕਰਨ ਦੀ ਲੋੜ ਨਹੀਂ, ਉਹਦੀ ਸੰਗਤ ਨੂੰ ਖੁਸ਼ ਕਰ ਲਓ। ਸੰਗਤ ਕਿਹੜੀ ਆ? ਕੋਈ ਜ਼ਰੂਰੀ ਨਹੀਂ ਵੀ ਇਨਸਾਨ ਹੀ ਸੰਗਤ ਆ, ਜਾਨਵਰ ਆ, ਪਸ਼ੂ ਪੰਛੀ ਆ, ਕੋਈ ਕੁੱਤਾ ਬਿੱਲਾ ਆ, ਸਾਰੀ ਉਹਦੀ ਸੰਗਤ ਆ। ਉਹਦੇ ਰੂਹ ਦੇ ਉੱਤੇ ਪੋਸ਼ਾਕ ਆ ਜਿਹੜੀ, ਉਹ ਅਲੱਗ-ਅਲੱਗ ਜ਼ਰੂਰ ਪਾਈ ਹੋਈ ਆ, ਪਰ ਅੰਦਰ ਜਿਹੜੀ ਉਹਦੀ ਅੰਸ਼ ਆ, ਉਹਦੀ ਆਤਮਾ ਆ, ਉਹ ਇੱਕੋ ਹੀ ਆ। ਆਪਾਂ ਸਾਰੇ ਉਹਦੇ ਬੱਚੇ ਆ। ਜੇ ਆਪਾਂ ਰਲ ਮਿਲ ਕੇ ਰਹਾਂਗੇ ਤਾਂ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣ ਦੇਣਾ। ਤੁਸੀਂ ਇਹ ਕਰਕੇ ਦੇਖ ਲਓ, ਮੇਰਾ ਜ਼ਿੰਦਗੀ ਦਾ ਤਜਰਬਾ ਆ ਇਹ। ਇੱਕ ਬੇਨਤੀ ਹੋਰ ਕਰਨੀ ਆ ਵੀ ਜਿਹਦੇ ਕੋਈ ਕੰਮ ਕਾਰ ਨਹੀਂ ਚੱਲਦਾ ਜਾਂ ਕੋਈ ਦਿੱਕਤ ਹੈ, ਕਿਸੇ ਤਰ੍ਹਾਂ ਦੀ ਵੀ ਉਹਨੂੰ ਪ੍ਰੋਬਲਮ ਆ, ਮਾਨਸਿਕ ਪੀੜਾ ਆ, ਤਾਂ ਇੱਕ ਬੇਨਤੀ ਕਰਨੀ ਆ ਵੀ ਜਿਹੜੇ ਮੇਰੇ ਭੈਣ ਭਰਾ ਫ੍ਰੀ ਦੀਆਂ ਚੀਜ਼ਾਂ ਖਾਣੀਆਂ ਚਾਹੁੰਦੇ ਆ, ਬਿਜਲੀ ਦਾ ਬਿੱਲ ਫ੍ਰੀ ਹੋ ਜਵੇ, ਸਾਡੀਆਂ ਭੈਣਾਂ ਟਿਕਟਾਂ ਆ ਉਹ ਫ੍ਰੀ ਹੋ ਜਾਣ, ਸਫ਼ਰ ਫ੍ਰੀ ਹੋ ਜਵੇ, ਆਟਾ ਦਾਲ ਫ੍ਰੀ ਹੋ ਜਵੇ। ਉਹ ਸਾਡੇ ਤਾਂ ਪਹਿਲਾਂ ਹੀ ਇੰਨਾ ਦਿਮਾਗ ਤੇ, ਕਹਿ ਲਓ ਵੀ ਕਰਜ਼ਾ ਚੜ੍ਹਿਆ ਹੋਇਆ ਇਸ ਰੂਹ ਤੇ, ਵੀ ਅਸੀਂ ਤਾਂ ਪਹਿਲਾਂ ਹੀ ਨਹੀਂ ਉੱਠ ਸਕਦੇ, ਤੁਸੀਂ ਹੋਰ ਉੱਤੋਂ ਮੰਗੀ ਜਾਂਦੇ ਆ। ਸਾਨੂੰ ਐਦਾਂ ਕਰਨਾ ਸਿਖਾਇਆ ਸਾਡੇ ਬਾਬੇ ਨੇ, ਐਦਾਂ ਕਰਨਾ ਨਹੀਂ ਸਿਖਾਇਆ। ਅਸੀਂ ਮੰਗਤੇ ਨਹੀਂ ਹੈਗੇ। ਸਾਡਾ ਬਾਪ ਆ ਜਿਹੜਾ, ਉਹ ਰਾਜਾ ਆ, ਰਾਜਾ। ਇੱਕ ਰਾਜੇ ਦਾ ਪੁੱਤ ਜੇ ਭੀਖ ਮੰਗਦਾ ਫਿਰੇ ਤਾਂ ਉਹ ਰਾਜੇ ਦਾ ਕਸੂਰ ਨਹੀਂ ਹੈਗਾ, ਉਹ ਕਸੂਰ ਉਹਦੇ ਪੁੱਤ ਦਾ ਆ।
ਇਹ ਭੈਣਾਂ ਭਰਾਵਾਂ ਤੇ, ਇਹ ਸੱਜਣਾ ਮਿੱਤਰਾਂ ਤੇ, ਇਹ ਬੜਬੜੀਆਂ ਸਰਕਾਰਾਂ ਤੇ ਆਸ ਰੱਖ ਕੇ ਤੁਸੀਂ ਕਹੋਗੇ ਸਾਡੀ ਜ਼ਿੰਦਗੀ ਸੁਖਾਲੀ ਹੋ ਜਾਊ, ਨਰਕ ਬਣ ਜਾਊਗੀ ਜ਼ਿੰਦਗੀ, ਨਰਕ। ਜੇ ਐਦਾਂ ਕਰੋਗੇ, ਐਦਾਂ ਕਰੋ ਤਾਂ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ।